ਇੱਕ ਮੇਰੇ ਸਾਲੇ ਨੇ ਉਹਨੇ ਲਹੂ ਪੀ ਲਿਆ ਯਾਰ, ਕਿੱਧਰੋਂ ਬੰਦਾ ਰੱਖਿਆ। ਇੱਕ ਗਰਮੀ ਪਈ ਜਾਂਦੀ ਆ, ਢੂਹਾ ਦੁਖੀ ਜਾਂਦਾ। ਇਹ ਉਮਰ ਕੰਮ ਕਰਨ ਵਾਲੀ ਐ ਨਾ। ਪੰਜ ਹਜ਼ਾਰ ਰੁਪਿਆ ਲੈ ਕੇ ਲੰਘ ਗਿਆ, ਪਤਾ ਨਹੀਂ ਕਿੱਧਰ ਗਿਆ ਕਿੱਧਰ ਨਾ, ਨਾ ਫੋਨ ਚੱਕੇ। ਦੇਖਦੇ ਆ, ਚੱਲ ਆਉਂਦਾ ਅੱਜ ਤਾਂ ਆਉਂਦਾ, ਨਹੀਂ ਫਿਰ ਦੇਖਦਾ ਹਿਸਾਬ ਕਰਦੇ ਆ ਉਹਦੇ ਨਾਲ।
ਓ ਚੱਕ ਲੋ ਬਾਬੇ ਦਾ ਨਾਂ ਲੈ ਕੇ ਰਨ ਬੋਤਲ ਵਰਗੀ, ਆਹੂ ਆਹੂ ਚੱਕ ਲੋ, ਹਾਏ ਚੱਕ ਲੋ ਚਾਚਾ ਚੱਕ ਲਾ।
ਪਾਂਦਾ ਵੀਰ ਪਹਿਲਾਂ ਪਾਉਂਦਾ ਆਉਂਦਾ, ਇਹ ਨਹੀਂ ਪਤਾ ਡੱਕਿਆ ਆਉਂਦਾ ਹੋਵੇ, ਹੱਥ ਨਹੀਂ ਆਉਂਦਾ ਮੂੰਹ ਚੱਕੀ ਉਰਾਂ ਨੂੰ।
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਢੂਹੇ ਚ ਮਾਰੂ ਕਹੀਂ ਸਦੀਕ ਬਣਿਆ ਹੋਣਾ ਇੱਥੇ।
ਤੂੰ ਮੇਰੇ ਮਾਰਨ ਨੂੰ ਰਿਹਾ ਕਰ ਸਰੀਰ ਕਿਉਂ ਤੁਸੀਂ ਬਾਈ ਮੱਚਦੇ ਹੋ, ਮੱਚਦੇ ਹੋ, ਢਿੱਡ ਮੱਚਦਾ ਅੰਦਰ ਗੋਲਾ ਬਣਦਾ।
ਹਾਂ ਮੱਚਦੇ ਕੀ ਗੋਲਾ
ਅਸੀਂ ਅਸੀਂ ਯਾਰ ਮਾੜੀ ਮੋਟੀ ਟੌਰ ਕੱਢ ਲਈਏ, ਤੁਹਾਡੇ ਤਾਂ ਐ ਹੋਏ ਦਾ ਕੱਪੜੇ ਲੈਣ ਵਾਲੇ ਹੋਏ ਦਾ ਹੀ ਬੰਦੇ ਨੇ ਕਾਹਤੋਂ ਕਾਹਤੋਂ ਟੌਰ ਕੱਢ ਲਈ ਹੈ। ਤੂੰ ਆਪ ਦੇਖੀ, ਤੂੰ ਆਪ ਬਾਦਲ ਬਣ ਕੇ ਰਹਿਣਾ ਗਾ।
ਪਹਿਲਾਂ ਤੂੰ ਐਂ ਦੇਖ ਕੰਮ ਆਪਣਾ ਕਿੰਨਾ ਪਿਆ।
ਪਰ ਉਹ ਕੱਪੜਿਆਂ ਨਾਲ ਕੰਮ ਦਾ ਕੀ ਸੰਬੰਧ?
ਹੁਣ ਕੱਪੜੇ ਪਾ ਐਂ ਕਰਕੇ ਕਰੇਗਾ ਕੰਮ ਹੈ। ਆ ਤੈਨੂੰ ਘੜੀ ਕਿਹਨੇ ਦਵਾਈ ਆ ਪਹਿਲਾਂ ਤਾਂ ਐਂ ਦੱਸ।
ਕਿਉਂ ਘੜੀ ਦਾ ਪੁੱਛਣਾ ਤੂੰ ਮੈਨੂੰ ਪਹਿਲਾਂ ਐਂ ਦੱਸ ਨਾ, ਤੂੰ ਤਾਂ ਬੁੜਾ ਠੇਰਾ, ਤੂੰ ਟੌਰ ਕੱਢ ਕੇ ਰਹਿਣਾ, ਮੇਰੇ ਤੇ ਨਵੀਂ ਨਵੇਲੀ ਜਵਾਨੀ ਆਈ ਆ ਯਾਰ, ਮੈਂ ਕੱਪੜੇ ਵੀ ਨਹੀਂ ਪਾ ਸਕਦਾ।
ਪੁੱਤ ਸਾਨੂੰ ਜਾਣਾ ਆਉਣਾ ਪੈਂਦਾ
ਜਾਣਾ ਆਉਣਾ ਫਿਰ ਮੈਂ ਵੀ ਜਾਣਾ ਆਉਣਾ, ਮੈਂ ਸੌਰੀਓਂ ਆਇਆ, ਤੈਨੂੰ ਇਹ ਪਤਾ?
ਨਾ। ਤੂੰ ਸੰਗਰੂਰ ਜਾਣਾ, ਕਰਨਾ ਤਾਂ ਇੱਥੇ
ਸੌਰੀਓਂ ਆਇਆ, ਭੋਗ ਸੀ ਸਾਡੇ ਭੋਗ।
ਕਰਨਾ ਤਾਂ ਇੱਥੇ ਕੰਮ ਆ।
ਬਾਈ ਮੇਰਾ ਸਹੁਰਾ ਇੱਕ ਸੌ ਨੱਬੇ ਸਾਲਾਂ ਦਾ ਸੀ, ਤੈਨੂੰ ਇਹ ਪਤਾ?
ਮੈਨੂੰ ਉਹ ਤਾਂ ਤੇਰੀ ਗੱਲ ਮੈਂ ਸਮਝ ਗਿਆ ਵੀ ਤੂੰ ਸਹੁਰੀ ਗਿਆ ਸੀ, ਉਹ ਤਾਂ ਤੇਰਾ ਮੂੰਹ ਦੱਸੀ ਜਾਂਦਾ।
ਹਾਂ ਹਾਂ
ਪਹਿਲਾਂ ਘੜੀ ਤੈਨੂੰ ਕਿਹੜੇ ਕੰਜਰ ਨੇ ਦਵਾਈ ਐਂ ਦੱਸ।
ਓ ਯਾਰ ਘੜੀ ਕੁੜੀ ਦੀਆਂ ਫੇਰ ਗੱਲਾਂ ਕਰਾਂਗੇ, ਤੈਨੂੰ ਸਹੁਰਿਆਂ ਦੀ ਸੁਣਾਉਣਾ ਮੈਂ।
ਹਾਂ
ਮੇਰਾ ਜਿਹੜਾ ਸਹੁਰਾ ਸੀ ਇਸ
ਹਾਂ, ਇਹ ਮਾਂਗੜਾ ਆਵਿਆ ਪੁੱਠੇ ਪਾਸੇ ਕਿਉਂ ਬੰਨੀ ਆ?
ਫੌਰਨ ਵਾਲੀ ਆ, ਫੌਰਨ ਵਾਲੀ ਪੁੱਠੀ ਸੂਈ ਲੱਗੀ ਹੋਈ ਇਹਦੇ। ਤੈਨੂੰ ਕੀ ਪਤਾ ਯਾਰ, ਤੂੰ ਕੱਸੀ ਟੱਪਿਆ ਹੋਵੇ ਤਾਂ ਪਤਾ ਹੋਵੇ। ਤੈਨੂੰ ਇਹ ਪਤਾ ਕਿੱਥੇ ਕਿੱਥੇ ਜਾਣਾ ਮੈਂ? ਮਾਤਾ ਪੁੰਜੀ ਤੋਂ ਆਇਆ ਮੱਥਾ ਟੇਕ ਕੇ। ਮਾਤਾ ਨੇ ਦੂਰ ਸੁਪਨੇ ਜਾ ਕੇ ਕਿਹਾ ਮੈਨੂੰ, ਮੈਨੂੰ ਕਹਿੰਦੀ ਕਹਿੰਦੀ ਬੇਟਾ, ਕਹਿੰਦੀ ਵਰਦਾਨ ਆ, ਕਹੇ ਤੂੰ ਲੱਖਪਤੀ ਬਣੇਗਾ।
ਅੱਛਾ, ਲੱਖਪਤੀ ਤਾਂ ਬਣੇ ਹੀ ਪਿਆ, ਕਿਹੜੇ ਹਿਸਾਬ ਨਾਲ ਤੁਰਿਆ ਫਿਰਦਾ?
ਤਾਂ ਹੀ ਤਾਂ ਐ ਟੌਰ ਸਕੀਨੀ ਕੱਢ ਕੇ ਰੱਖਦਾ ਆਪਾਂ ਮਾੜਿਆ ਯਾਰ। ਕਹਿੰਦਾ ਚਾਚਾ ਤੇਰਾ ਸਿਰ ਮੇਰੇ, ਤੇਰਾ ਹੱਥ ਮੇਰੇ ਸਿਰ ਤੇ ਆ।
ਨਾ ਨਾ,
ਹੈ ਇੰਨੇ ਅੰਨੇ ਪੈਸੇ ਆਪਣੇ ਕੋਲ, ਡਾ ਦਾਂਗੇ ਸਾਰਾ, ਪੱਟ ਦਾਂਗੇ ਨਰਮਾ।
ਐ ਤਾਂ ਤੂੰ ਰਾ ਐ ਤਾਂ ਰਾਜਾ ਤੂੰ ਪਟਿਆਲੇ ਵਾਲਾ, ਐ ਪੈਸੇ ਨੀ ਮੁੱਕਦੇ ਤੇਰੇ ਕੋਲੇ।
ਹਾਂ ਬੱਲੇ ਆ ਤੂੰ ਆ ਮੇਰੇ ਸਿਰ ਤੇ, ਹੋਰ ਕੀ। ਤੈਨੂੰ ਮੈਂ ਸੌਰੀਆਂ ਨਹੀਂ ਸੁਣਾਉਣਾ ਗੱਲ, ਸੌਰੀ ਦੀ ਸੌਰੀਆਂ ਦੀ ਕਹੀ ਜਾਂਦਾ ਹੈ।
ਹਾਂ ਹਾਂ, ਨਾ ਸੌਰੀ ਕਰਨ ਕੀ ਗਿਆ ਸੀ ਤੂੰ?
ਸੌਰੀ ਭੋਗ ਸੀ, ਤੈਨੂੰ ਪੰਜਾਹ ਵਾਰ ਤਾਂ ਦੱਸਤਾ ਚਾਚਾ ਯਾਰ।
ਭੋਗ ਵਾਲੇ ਕੱਪੜੇ ਆ ਇਹ
ਕਿਉਂ ਜੇ ਐਨਕਾਂ ਲਾ ਲੀਆਂ ਬੂਟ ਪਾਲੇ ਫੇਰ ਕੀ ਹੋ ਗਿਆ? ਮਸਾ ਮਸਾ ਦਾ ਭੋਗ ਆਉਂਦਾ, ਮਸਾ ਮਸਾ ਆਇਆ। ਤੈਨੂੰ ਇਹ ਪਤਾ ਭੋਗ ਸਾਡੇ ਜਲੇਬੀਆਂ ਕੱਢੀਆਂ, ਸਿਰਾ ਲਾਤਾ।
ਭੋਗ। ਹਾਂ ਹਾਂ,
ਜਿਹੜਾ ਤੂੰ ਪੰਜ ਹਜ਼ਾਰ ਦਿੱਤਾ ਸੀ ਮਾੜਾ ਮੋਟਾ ਤਾਂ ਮੈਥੋਂ ਫੂਕਤਾ। ਗਾਹਾਂ ਜਾ ਕੇ ਮੈਂ ਤਾਂ ਦਸ ਦਸ ਦੀ ਗੁੱਟੀ ਕਰਾ ਲਈ, ਮੈਂ ਛਾਂ ਕਰਤੀ ਮੇਰੇ ਸਹੁਰੇ ਤੇ ਝਾਕਣਾ ਚੁਗਣ ਜਵਾਕ ਜੇ ਪੈਸੇ ਕਹਿੰਦੇ ਬੜਾ ਹੋ, ਕਹਿੰਦੇ ਕਹਿੰਦੇ ਇਹਦੇ ਵਰਗਾ ਕਹਿੰਦੇ ਜਵਾਈ ਨਹੀਂ ਲੱਭਣਾ, ਕਹਿੰਦੇ ਸਾਲੀਆਂ ਜਾਂ ਉੱਤੇ ਡਿੱਗਣ ਨੋਟਾਂ ਦੇ।
ਗਲਤੀ ਮੇਰੀ ਆ ਇਹ, ਕਿਹੜਾ ਤੈਨੂੰ ਪੰਜ ਹਜ਼ਾਰ ਦਿੱਤਾ।
ਪੰਜ ਹਜ਼ਾਰ ਨੂੰ ਮਾਰ ਗੋਲੀ। ਉਹ ਹੁਣ ਸਾਡੇ ਆਉਣਗੇ ਮਾੜਾ ਮੋਟਾ ਦੁੱਖ ਸਾਂਝਾ ਕਰਨਾ ਹਨਾ। ਤੂੰ ਦਸ ਹਜ਼ਾਰ ਰੁਪਇਆ ਮੈਨੂੰ ਹੋਰ ਦੇ ਦੀ ਤੇ ਬਸ ਦੇ ਦੀ ਪੈਸੇ ਮਾੜਾ ਮੋਟਾ, ਤੈਨੂੰ ਪਤਾ ਹੁਣ ਔਖਾ ਕਬੀਲਦਾਰੀ ਦਾ।
ਦਸ ਹਜ਼ਾਰ ਤਾਂ ਲੈ ਲਈ, ਗੱਲ ਕਰ, ਤੂੰ ਖੇਤੀ ਦੇ ਕੰਮ ਵਾਲਾ ਹੈ ਨਹੀਂ ਪੁੱਤ, ਤੂੰ ਤਾਂ ਅਮਰੂਦ ਮਰਾਦ ਹੀ ਵੇਚਣ ਲੱਗ ਜਾ।
ਮੇਲੇ 'ਚ ਮਰੂਦਾਂ ਦਾ ਕੀ ਭਾ, ਖੇਤੀ ਵਾਲੇ ਬੰਦੇ ਆਪਾਂ। ਤੈਨੂੰ ਐ ਪਤਾ ਮੇਰੇ ਵਰਗਾ ਕੋਈ ਕੰਮ ਨਹੀਂ ਕਰਦਾ, ਸਾਰੇ ਪਿੰਡ 'ਚੋਂ ਪੁੱਛ ਲਈ। ਤੜਕੇ ਲੱਸੀ ਲੈਣ ਵਗ ਜਾ, ਡੋਲੂ ਭਰ ਦਿੰਦੇ ਆ ਜਿਹੜੇ ਮਰਜ਼ੀ ਦੇ ਵਗ ਜਾ, ਲਾਲ ਲੱਸੀ ਨਾਲੇ।
ਖੇਤੀ ਵਾਲੇ ਤੇਰੇ ਲੱਛਣ ਹੈ ਨਹੀਂ ਪੁੱਤ।
ਹਾਂ। ਕਿਉਂ?
ਨਾ, ਪੰਜ ਹਜ਼ਾਰ ਰੁਪਏ ਨਾਲ ਤਾਂ ਤੇਰੇ
ਤੂੰ ਖੇਤੀ ਕਰਦਾ, ਤੂੰ ਆਪ ਚਤਰਾ ਬਣ ਕੇ ਤੁਰਿਆ ਫਿਰਦਾ ਰਹਿਣਾ ਗਾ ਫਰਕ ਭੋਰ ਦਾ।
ਪੰਜ ਹਜ਼ਾਰ ਰੁਪਏ ਨਾਲ ਤਾਂ ਤੇਰੇ ਪੈਰ ਨਹੀਂ ਥੱਲੇ ਲੱਗੇ। ਕੱਲ ਨੂੰ ਮੈਂ ਦਸ ਹਜ਼ਾਰ ਦੇਤਾ, ਤੂੰ ਕੀ ਪਤਾ ਕਿਹੜੀ ਫਿਲਮ ਦੇਖਣ ਜਾਏਗਾ।
ਫਿਰ ਮੈਨੂੰ ਦੱਸ ਮੈਂ ਜਾਣਾ ਮੋੜਾ। ਲੈ ਆਪਾਂ ਕੰਮ ਧੰਦੇ ਵਾਲੇ ਬੰਦੇ ਆ ਯਾਰ, ਮੈਂ ਦੇਖਾ ਦੁੱਖ ਦੁੱਖ ਵੰਡਣ ਆਉਣਗੇ ਬਈ, ਮਾਨ ਤਾਨ ਵੀ ਕਰਨਾ ਪੈਂਦਾ ਮਾੜਾ ਮੋਟਾ, ਅਗਲੇ ਕਰਦੇ ਆਪਣਾ।
ਮਾਨ ਤਾਂ ਹੁਣ ਤੂੰ ਠੰਡਾ ਪਿਆਏਗਾ ਉਹਨਾਂ ਨੂੰ।
ਲੈ ਠੰਡਾ ਕੋ ਪਿਆਵਾਂਗੇ ਯਾਰ, ਫੇਰ ਵੀ ਦੇਖਣਾ ਪੈਂਦਾ। ਚਾਚਾ ਤੂੰ ਬੰਦਿਆਂ ਵਾਲੀ ਗੱਲ ਕਰ, ਤੂੰ ਉਹ ਕਰ ਨਾ, ਮੈਂ ਕਰਦਾ ਮਾੜਾ ਮੋਟਾ ਖੇਤ ਕੰਮ, ਤੂੰ ਮੈਨੂੰ ਰੋਟੀ ਪਾਣੀ ਲਿਆ ਦੀ। ਲਾਈਟ ਕਿੰਨੇ ਵਜੇ ਆਊ ਤੂੰ ਮੈਨੂੰ ਐ ਦੱਸ ਦੇ।
ਮੇਰੀ ਗੱਲ ਸੁਣ ਲੈ, ਲਾਈਟ ਆਊਗੀ ਦਸ ਵਜੇ, ਮੈਂ ਜਾਣਾ ਘਰੇ, ਇੱਥੇ ਪਾਣੀ ਲਾਈ, ਰੋਟੀ ਲਿਆ ਦੂੰ।
ਹਾਂ ਹਾਂ, ਰੋਟੀ ਲਿਆ ਦੀ। ਹਾਂ, ਪਚਾ ਦੀ ਰੋਟੀ ਤੇ ਇੱਕ ਉਹ ਕਰਦੀ ਮੈਨੂੰ ਚਟਣੀ ਲਿਆ ਦੀ ਹਰੀ, ਮੈਨੂੰ ਬਾਹਲੀ ਸਵਾਦ ਲਾ ਦੀ ਕੁੱਟ ਕੇ ਹੈ।
ਹੋਰ ਚਟਣੀ ਭਾਨੇ ਹੱਥ ਨੇ ਕਿਹੜਾ ਖਾਂਦਾ ਹੁੰਦਾ ਫਿਰ, ਉਹੀ ਗੱਲ ਕਰੀ ਜਾਣਾ ਤੂੰ।
ਚਟਣੀ ਨੂੰ ਦੱਸ ਕੀ ਹੋਇਆਗਾ, ਨਾਲੇ ਚਟਣੀ ਲਿਆ ਦੀ ਤੇ ਮੈਨੂੰ ਉਹ ਲਿਆ ਦੇਗਾ ਮੈਨੂੰ ਉਹ ਕੀ ਕਹਿੰਦੇ ਹੁੰਦਾ ਇਹਦਾ, ਗੁਰਜਾ ਘੋਲਿਆ ਕੌੜਾ ਪਾਣੀ।
ਨਾ ਸੌਰੀ ਆਇਆ ਇੱਥੇ।
ਲੈ ਯਾਰ ਇਹ ਕੀ ਗੱਲ ਆ, ਬੰਦੇ ਦਾ ਮਾਣ ਤਾਣ ਵੀ ਕਰਨਾ ਹੁੰਦਾ। ਹੁਣ ਮੈਂ ਆਇਆ ਗਾ ਏਡੀ ਦੂਰੋਂ, ਨਾਲੇ ਆਇਆ ਸਾਰਾ ਦਿਨ ਮੱਛਰ ਖਾਊ ਇੱਥੇ, ਤੈਨੂੰ ਪਤਾ ਤਾਂ ਹੈਗਾ ਗਿੱਟੇ ਖਾ ਲੈਂਦਾ ਮੱਛਰ ਨਾ ਪੇਗ ਜੇ ਚ ਪਤਾ ਨਹੀਂ ਲੱਗਦਾ ਬੰਦਾ ਉਹ ਤੈਨੂੰ ਪਤਾ ਹੀ ਆ ਯਾਰ ਚਾਚਾ।
ਮੈਂ ਤੇਰੇ ਦੋ ਮਾਰੂ ਢੂਹੇ ਚ ਕਈਆਂ, ਤੂੰ ਚੁੱਪ ਕਰਕੇ ਪਾਣੀ ਲਾ, ਦਸ ਵਜੇ ਆਊ ਲਾਈਟ।
ਹਾਂ ਹਾਂ
ਸਿੱਧੀ ਗੱਲ ਸੁਣ ਲੈ।
ਠੀਕ ਹੈ,
ਹਾਂ,
ਲੈ ਫੜਾ ਚਾਚਾ ਓਏ, ਮੈਂ ਲਾਉਂ ਅੱਜ ਪਾਣੀ ਫਿਰ।
ਪਾਣੀ ਤਾਂ ਤੂੰ ਲਾ ਦੇਗਾ, ਪਹਿਲਾਂ ਉਹਦੇ ਆ ਲੀੜਾ ਕੱਪੜਾ ਲਾ ਕੇ ਗਵਾਂਢੀ ਨੂੰ ਡਰਾਏਗਾ। ਅਗਲਾ ਕਹਿੰਦਾ ਦਿਓ ਫਿਰਦਾ।
ਡਰਾ ਮੈਂ ਊਂ ਨਹੀਂ ਪਾਣੀ ਲਾਉਂਦਾ, ਮੈਂ ਤਾਂ ਬਈ ਐਨਕਾਂ ਲਾ ਕੇ ਪਾਣੀ ਲਾਉਂਗਾ, ਨਾਲੇ ਮੈਨੂੰ ਹੀ ਪਤਾ।
ਰਾਤ ਰਾਤ ਨੂੰ ਐਨਕਾਂ ਲਾ ਕੇ ਦਿਸੂ ਤੈਨੂੰ ਕੁਛ?
ਮੈਂ ਤਾਂ ਕਹਣਾ ਰਾਤ ਨੂੰ ਕਾਹਨੂੰ, ਮੈਂ ਤਾਂ ਕੱਸੀ ਵੱਢੂ, ਕੱਸੀ ਚੋਂ ਪਾਣੀ ਸਿੱਧਾ ਇੰਟਰ, ਨਾਲੇ ਚੰਗਾ ਪਾਣੀ ਆ, ਮੀਂਹ ਵਾਲਾ ਪਾਣੀ ਆ, ਕੱਸੀ ਵੱਢ ਦਿੰਦਾ ਚਾਚਾ ਓਏ।
ਕੱਚੀ ਤੈਨੂੰ ਪਤਾ ਕਿੱਥੇ ਤਰੀਕਾਂ ਪੈਣਗੀਆਂ, ਐ ਪਤਾ ਤੈਨੂੰ?
ਕਿਆ ਕਿੱਥੇ ਤਰੀਕਾ?
ਹਾਂ, ਕੱਚੀ ਵੜ ਦੇਣੀ, ਪਾਣੀ ਨਾਲ ਲੈ ਕੇ ਜਾਣਾ ਪਿਆ ਕਰੂ ਤੈਨੂੰ ਡੋਂਗੇ ਚ ਪਾ ਕੇ।
ਹਾਂ ਆ ਤੂੰ ਹੈ ਤਾਂ ਹੈਗਾ, ਆਪਾਂ ਕਿੱਲੇ ਵੇਚ ਦਾਂਗੇ ਚਾਰ, ਐਡੀ ਕੀ ਗੱਲ ਆ ਯਾਰ।
ਬਾਬਾ ਗੁਰੂ ਤੇਰੇ ਮੂਹਰੇ ਬੰਨੇ ਹੱਥ, ਤੂੰ ਚੁੱਪ ਕਰਕੇ ਪਾਣੀ ਲਾ ਲਾ, ਕੱਪੜੇ ਲਾ ਦੇ ਆਪਦੇ।
ਹਾਂ ਮੈਂ ਤਾਂ ਇਹੀ ਲਾਉਂ ਬਈ, ਮੈਨੂੰ ਨਹੀਂ ਪਤਾ, ਮੈਂ ਤਾਂ ਐਨਕਾਂ ਲਾ ਕੇ ਲਾਉਂ, ਬੂਟ ਚਿੱਟੇ ਮਸਾਲਾ ਤੈਨੂੰ ਐ ਪਤਾ ਦਲਜੀਤ ਦੋਸਾਂਝ ਪਾਉਂਦਾ ਹੁੰਦਾ ਇਹ ਚਿੱਟੇ ਬੂਟ, ਬ੍ਰਾਂਡ ਦਾ ਨਾ ਬ੍ਰਾਂਡ ਡਿਸਕੋ।
ਕਿਵੇਂ ਕਢਵਾਉਣੀ ਆ ਕਢਵਾ ਲਾ ਤੂੰ, ਮ- ਮੋਟਰ ਛੱਡ ਲਈ। ਤੇਰੇ ਮੂਹਰੇ ਹੱਥ ਬੰਨੇ, ਹੁਣ ਤੇਰਾ ਕੋਈ ਹੱਲ ਨਹੀਂ।